ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਣਾਂ ਨਾਲ, ਸਵਾਦ ਨਾਲ ਭਰਪੂਰ ਉੱਤਰਾਖੰਡ ਢਾਬਾ ਸਟਾਈਲ ਸਾਗ ਤਿਆਰ ਕਰਾਂਗੇ, ਉਹ ਵੀ ਬਿਨਾਂ ਕੂਕਰ ਤੋਂ ਚੁੱਲ੍ਹੇ ਤੇ, ਜੋ ਡੇਢ ਘੰਟੇ ਵਿੱਚ ਤਿਆਰ ਹੋ ਜਾਏਗਾ ਤੇ ਤੁਹਾਡੇ ਸਵਾਦ ਨੂੰ ਵੀ ਚਾਰ ਚੰਨ ਲਾਵੇਗਾ। ਆਪਾਂ ਜੀ ਇਹ ਸਾਗ ਪੈਨ ਵਿੱਚ ਤਿਆਰ ਕਰਾਂਗੇ ਤੇ ਇਹ ਮਲਾਈਦਾਰ ਸਾਗ ਬਣੇਗਾ, ਬਹੁਤ ਹੀ ਸਵਾਦਿਸ਼ਟ, ਸਰਦੀਆਂ ਵਿੱਚ ਗੁਣਾਂ ਨਾਲ ਭਰਪੂਰ ਹੋਏਗਾ। ਤੇ ਆਓ ਫਿਰ ਆਪਾਂ ਸਾਗ ਤਿਆਰ ਕਰਦੇ। ਆਪਾਂ ਇਹਦੇ ਲਈ ਦੇਸੀ ਸਰੋਂ, ਗੋਭੀ ਦੇ ਪੱਤੇ, ਤਾਰਾ ਮੀਰਾ, ਹਾਲੋ, ਮੇਥਰੇ, ਮੇਥੀ, ਬਾਥੂ, ਪਾਲਕ, ਮੂਲੀਆਂ ਦੇ ਪੱਤੇ, ਮੂੰਗਰਿਆਂ ਦੇ ਪੱਤੇ ਤੇ ਕੁਛ ਆਪਾਂ ਸ਼ਲਗਮਾਂ ਦੇ ਪੱਤੇ ਵੀ ਲਏ ਆ। ਇਹ ਪੱਤਿਆਂ ਵਿੱਚ ਵੀ ਬਹੁਤ ਸਾਰੇ ਗੁਣ ਹੁੰਦੇ ਹਨ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਧੋ ਬਣਾ ਕੇ ਤੇ ਸਾਗ ਨੂੰ ਛਿੱਲ ਲਿਆ। ਮੀਂਹ ਪੈਂਦਾ ਪਿਆ, ਦੋ ਦਿਨ ਹੋ ਗਏ, ਤੁਹਾਨੂੰ ਪਤਾ ਹੀ ਹੈ, ਤੇ ਸਾਗ ਆਪਾਂ ਘਰ 'ਚ ਕਦੇ ਖਤਮ ਨਹੀਂ ਹੋਣ ਦੇਈਦਾ। ਤੇ ਸਾਗ ਨੂੰ ਦਿਲ ਵੀ ਬਹੁਤ ਕਰਦਾ ਸੀ, ਕਿਉਂਕਿ ਦਾਲਾਂ ਸਬਜ਼ੀਆਂ ਖਾਣ ਨੂੰ ਦਿਲ ਹੀ ਨਹੀਂ ਕਰਦਾ। ਤੇ ਇਹ ਆਪਾਂ ਧੋ ਬਣਾ ਕੇ ਦੋ ਚੀਰਨੀਆਂ ਸਾਗ ਲਿਆ ਹੈ ਤੇ ਖੇਤਾਂ ਵਿੱਚੋਂ ਆਪਾਂ ਸਾਗ ਤੋੜ ਲਿਆ। ਸਾਰੀਆਂ ਚੀਜ਼ਾਂ ਆਪਾਂ ਖੇਤਾਂ ਵਿੱਚੋਂ ਹੀ ਤੋੜ ਕੇ ਲਿਆਏ ਆ। ਤੇ ਇਹਨੂੰ ਆਪਾਂ ਕੱਟ ਲਾਂਗੇ। ਤੁਸੀਂ ਮਨ ਜਿਵੇਂ ਦਾ ਮਰਜ਼ੀ ਮੋਟਾ ਜਾਂ ਬਰੀਕ ਕੱਟ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਉਧਰ ਆਪਾਂ ਇੱਕ ਸਟੀਲ ਦੇ ਪੈਨ ਵਿੱਚ ਡੇਢ ਕੁ ਲੀਟਰ ਪਾਣੀ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇ ਇਹ ਸਾਗ ਆਪਾਂ ਕੱਟ ਕੇ ਉਹਦੇ ਵਿੱਚ ਪਾਵਾਂਗੇ। ਆਪਾਂ ਜੀ ਉੱਤਰਾਖੰਡ ਅੱਜ ਤੋਂ ਬਹੁਤ ਸਾਲ ਪਹਿਲਾਂ ਘੁੰਮਣ ਗਏ ਸੀ ਢਾਬੇ ਤੇ, ਆਪਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਪੰਜਾਬੀ ਸਟਾਈਲ ਅਸੀਂ ਸਾਗ ਬਹੁਤ ਵਧੀਆ ਬਣਾਉਣੇ ਆ, ਤੇ ਆਪਾਂ ਖਾਧਾ ਸੀ, ਬਹੁਤ ਵਧੀਆ ਲੱਗਾ ਸੀ। ਤੇ ਆਪਾਂ ਹੁਣ ਸਾਗ ਪਾ ਦਾਂਗੇ। ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕਿਸ ਤਰ੍ਹਾਂ ਤਿਆਰ ਕਰਦੇ ਹੋ, ਵੀ ਅਸੀਂ ਤਾਂ ਚੁੱਲ੍ਹੇ ਤੇ ਸਾਰਾ ਸਾਰਾ ਦਿਨ ਤਿਆਰ ਕਰੀਦਾ। ਉਹ ਕਹਿੰਦੀ ਅਸੀਂ ਸਰਸੋਂ ਤੇ ਮੇਥਰੇ ਤੇ ਪਾਲਕ, ਪਾਲਕ ਸਾਡੀ ਜ਼ਿਆਦਾ ਹੁੰਦੀ ਏ। ਇਹ ਮੂਲੀਆਂ ਦੇ ਪੱਤੇ ਤੇ ਸਾਗ ਪਹਿਲਾਂ ਪਾਉਣਾ, ਪਾਲਕ ਜ਼ਿਆਦਾ ਹੁੰਦੀ ਏ, ਅਸੀਂ ਉਬਾਲ ਲੈਂਦੇ ਹਾਂ ਤੇ ਉਹਨੂੰ ਰੱਖ ਲਈਦਾ। ਜਦੋਂ ਕੋਈ ਸਾਡਾ ਗਾਹਕ ਆਉਂਦਾ ਅਸੀਂ ਉਹਨੂੰ ਗ੍ਰਾਈਂਡ ਕਰਕੇ ਤੜਕਾ ਲਾ ਕੇ ਦੇਈਦਾ। ਸਾਗ ਉਹਨਾਂ ਦਾ ਬਹੁਤ ਟੇਸਟੀ ਸੀ। ਮੈਂ ਕਿਹਾ ਕਿਉਂ ਨਾ ਅੱਜ ਮੈਂ ਵੀ ਉਸ ਸਟਾਈਲ 'ਚ ਪੰਦਰਾਂ ਮਿੰਟ ਫੁੱਲ ਗੈਸ ਕਰਨਾ ਹੈ, ਪੂਰਾ ਫੁੱਲ। ਇਹ ਜੀ ਤਾਰਾ ਮੀਰਾ ਹਾਲੋ, ਤਾਰਾ ਮੀਰਾ ਜਿਹੜਾ ਉਹ ਬਹੁਤ ਹੀ ਗੁਣਕਾਰੀ ਹੁੰਦਾ, ਜਿਵੇਂ ਹੱਡ ਪੈਰ ਦੁਖਦੇ ਆ ਜਾਂ ਕਮਰ ਦਰਦ ਹੁੰਦੀ ਹੈ, ਇੱਕ ਪੇਨ ਕਿਲਰ ਦਾ ਹੀ ਕੰਮ ਕਰਦਾ ਹੈ। ਤੇ ਜਿਹੜੀ ਹਾਲੋ, ਇਹਨੂੰ ਖੂਨ ਬਣਾਉਣ ਵਾਲੀ ਮਸ਼ੀਨ ਵੀ ਕਿਹਾ ਗਿਆ ਹੈ। ਤੇ ਇਹ ਵੀ ਸਰਦੀਆਂ ਵਿੱਚ ਖਾਣੀ ਥੋੜ੍ਹੀ ਜਿਹੀ ਗਰਮ ਹੁੰਦੀ। ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੀ ਸਿਹਤ ਦਾ ਇਹ ਰਾਜ ਸੀ, ਤਾਰਾ ਮੀਰਾ ਤੇ ਹਾਲੋ ਬਹੁਤ ਖਾਂਦੇ ਸੀ। ਤੇ ਇਹਨੂੰ ਆਪਾਂ ਕੱਟ ਕੇ ਪਹਿਲਾਂ ਸਾਗ ਤੇ ਆਪਾਂ ਗੋਭੀ ਦੇ ਪੱਤੇ ਉਹ ਆਪਾਂ ਪੰਦਰਾਂ ਕੁ ਮਿੰਟ ਫੁੱਲ ਗੈਸ ਤੇ ਰੱਖ ਲਿਆ ਸੀ। ਤੇ ਹੁਣ ਪੰਦਰਾਂ ਮਿੰਟ ਬਾਅਦ ਆਪਾਂ ਗੈਸ ਘੱਟ ਕਰ ਦਿੱਤੀ ਹੈ ਤੇ ਹੁਣ ਇਹ ਉਬਲ ਗਿਆ ਤੇ ਆਪਾਂ ਇਹਦੇ ਵਿੱਚ ਹਾਲੋ ਤੇ ਤਾਰਾ ਮੀਰਾ ਪਾ ਦਾਂਗੇ। ਹੁਣ ਆਪਾਂ ਜਿਵੇਂ ਜਿਵੇਂ ਚੀਜ਼ਾਂ ਕੱਟੀ ਜਾਵਾਂਗੇ, ਪਾਈ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸਾਗ ਨੂੰ ਉਬਾਲਾ ਦਵਾਉਣੇ ਹੁੰਦੇ ਹਾਂ ਤੇ ਆਪਾਂ ਇਸ ਤਰ੍ਹਾਂ ਬੰਦ ਕਰ ਦਾਂਗੇ ਇਹਨੂੰ। ਇਹ ਜਿਹੜਾ ਬਾਥੂ ਪਾ ਤੇ ਮੇਥਰੇ, ਮੇਥੀ, ਇਹ ਸਾਰੀਆਂ ਚੀਜ਼ਾਂ ਨੇ ਤੇ ਇਹ ਆਪਾਂ ਹੁਣ ਪਾ ਲਵਾਂਗੇ। ਤੇ ਪਾਲਕ ਤਾਂ ਜੀ ਐਂਡ ਤੇ ਪੈਂਦੀ ਹੁੰਦੀ ਹੈ ਤੇ ਬਾਥੂ ਵਗੈਰਾ ਸਾਰਾ ਕੁਛ ਆਪਾਂ ਪਾ ਦਾਂਗੇ। ਇਹ ਜੀ ਅੱਜ ਤੋਂ ਬਹੁਤ ਸਾਲ ਪਹਿਲਾਂ ਹੀ, ਦਸ ਕੁ ਸਾਲ ਹੋ ਗਏ ਆ, ਪਿੰਗਲਵਾੜੇ ਤੋਂ ਰੈਸਪੀ ਆਈ ਸੀ ਸਾਗ ਦੀ। ਉਹਨਾਂ ਨੂੰ ਕਿਸੇ ਨੇ ਪੁੱਛਿਆ ਸੀ ਤੇ ਉਹਨਾਂ ਨੇ ਦੱਸਿਆ ਸੀ, ਡਾਕਟਰ ਸਾਹਿਬ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਸਾਗ ਤਿਆਰ ਕਰਦੇ ਹਾਂ। ਇਹ ਸਾਗ ਉਹ ਕਹਿੰਦੇ ਸਾਡੇ ਕੋਲ ਕੋਈ ਵੀ ਮੰਗਣ ਆਉਂਦਾ ਵੀ ਇੱਕ ਕੌਲੀ ਦੇ ਦਿਓ, ਦਵਾਈ ਦੇ ਤੌਰ 'ਤੇ ਲੈਣ ਆਉਂਦੇ ਆ। ਤੇ ਆਏ ਸਾਲ ਇਹ ਪੱਤੇ ਪਾ ਕੇ ਉਹ ਸਾਰੇ ਪੱਤੇ ਯੂਜ਼ ਕਰਦੇ ਆ, ਗਾਜਰਾਂ ਦੇ ਪੱਤੇ ਵੀ ਕਰਦੇ ਆ। ਪਹਿਲਾਂ ਤੁਸੀਂ ਮੇਰੀਆਂ ਰੈਸਪੀਜ਼ ਦੇਖੇ ਹੋਣੇ। ਉਸ ਤੋਂ ਬਾਅਦ ਜੀ ਆਪਾਂ ਕਦੀ ਵੀ ਇਹਨਾਂ ਤੋਂ ਬਿਨਾਂ ਸਾਗ ਨਹੀਂ ਬਣਾਇਆ। ਹਾਲੋ ਤਾਰਾ ਮੀਰਾ ਤਾਂ ਆਪਾਂ ਪੱਠਿਆਂ ਵਿੱਚ ਹੀ ਬੀਜੀਦਾ। ਤੇ ਕੁਛ ਦੇਰ ਮੈਂ ਗੈਸ ਬੰਦ ਕਰ ਦਿੱਤਾ ਸੀ ਕਿਉਂਕਿ ਰੋਟੀ ਪਾਣੀ ਦਾ ਟਾਈਮ ਹੋ ਗਿਆ ਸੀ, ਤੇ ਫਿਰ ਆਪਾਂ ਗੈਸ ਔਨ ਕਰਦੇ। ਡੇਢ ਘੰਟੇ ਵਿੱਚ ਸਾਗ ਤਿਆਰ ਹੋ ਜਾਣਾ। ਪੰਦਰਾਂ ਮਿੰਟ ਫੁੱਲ ਕਰਨਾ, ਬਾਅਦ ਵਿੱਚ ਤੁਸੀਂ ਗੈਸ ਘੱਟ ਹੀ ਰੱਖਣਾ ਹੈ। ਤੇ ਉਹ ਉਸ ਤੋਂ ਬਾਅਦ ਪਿੰਗਲਵਾੜੇ ਦੀ ਵੀਡੀਓ ਆਪਾਂ ਦੇਖੀ ਸੀ, ਉਸ ਤੋਂ ਬਾਅਦ ਮੈਂ ਸਾਗ ਇਹ ਹੀ ਤਿਆਰ ਕਰਦੀ, ਤੁਸੀਂ ਮੇਰੀ ਰੈਸਪੀ 'ਚ ਦੇਖਿਆ ਸੀ। ਬਹੁਤ ਹੀ ਗੁਣਾਂ ਨਾਲ ਭਰਪੂਰ ਹੁੰਦਾ, ਕੋਈ ਹੱਡ ਪੈਰ ਕੋਈ ਫਿਰ ਤੁਹਾਨੂੰ ਸਪਲੀਮੈਂਟ ਲੈਣ ਦੀ ਵੀ ਜ਼ਰੂਰਤ ਨਹੀਂ। ਇਹ ਪਾਲਕ ਆ, ਪਾਲਕ ਨੂੰ ਤੁਸੀਂ ਮੋਟਾ ਬਰੀਕ ਚਾਹੇ ਕਿਸੇ ਤਰ੍ਹਾਂ ਦਾ ਵੀ ਕੱਟ ਲਓ, ਉਹ ਤੁਹਾਡੀ ਆਪਣੀ ਇੱਛਾ ਹੈ। ਪਾਲਕ ਨੂੰ ਸਭ ਤੋਂ ਐਂਡ ਤੇ ਹੀ ਪਾਉਣੇ, ਇੱਕ ਤਾਂ ਥੋੜ੍ਹਾ ਜਿਹਾ ਪਾਣੀ ਛੱਡੇਗੀ ਤੇ ਇੱਕ ਇਹ ਬਹੁਤ ਜਲਦੀ ਗਲ ਜਾਂਦੀ। ਇਹ ਆਪਾਂ ਸਾਰੀ ਤਿਆਰੀ ਰਾਤ ਨੂੰ ਕੀਤੀ ਹੈ। ਇਹ ਰਾਤੀ ਹੁਣ ਤਕਰੀਬਨ ਸਾਢੇ ਕੁ ਨੌ ਹੋ ਗਏ ਆ ਤੇ ਇੱਕ ਘੰਟਾ ਹੋ ਗਿਆ ਸਾਗ ਬਣਦੇ ਨੂੰ ਤੇ ਅੱਧਾ ਕੁ ਘੰਟਾ ਹੋਰ ਲੱਗਣਾ ਬਸ। ਤੇ ਆਪਾਂ ਪਾਲਕ ਇਸੇ ਤਰ੍ਹਾਂ ਉੱਪਰ ਰਹਿਣ ਦਾਂਗੇ, ਇਹਨੂੰ ਆਪਾਂ ਹਿਲਾਵਾਂਗੇ ਵੀ ਨਹੀਂ ਤੇ ਆਪਾਂ ਹੁਣ ਸੁਬਾਹ ਹੀ ਦੇਖਾਂਗੇ। ਹੁਣ ਜੀ ਸਵੇਰ ਹੋ ਗਈ ਹੈ ਤੇ ਸਵੇਰੇ ਮੈਂ ਸਾਗ ਉਸੇ ਤਰ੍ਹਾਂ ਢੱਕ ਕੇ ਰੱਖ ਦਿੱਤਾ ਸੀ ਬੰਦ ਕਰਕੇ। ਡੇਢ ਘੰਟੇ 'ਚ ਸਾਗ ਤਿਆਰ ਹੋਇਆ, ਡੇਢ ਤੋਂ ਵੀ ਘੱਟ ਹੀ ਲੱਗਿਆ, ਜ਼ਿਆਦਾ ਨਹੀਂ ਲੱਗਿਆ, ਦਸ ਕੁ ਮਿੰਟ ਘੱਟ ਹੀ ਲੱਗੇ। ਤੇ ਇਹ ਦੇਖੋ, ਕਿਉਂਕਿ ਪਾਲਕ ਬਹੁਤ ਜਲਦੀ ਗਲ ਜਾਂਦੀ ਹੈ ਤੇ ਇਹ ਘੱਟ ਗੈਸ 'ਤੇ ਹੀ ਮੈਂ ਬਣਾਇਆ, ਫੁੱਲ ਗੈਸ 'ਤੇ ਨਹੀਂ ਬਣਾਇਆ, ਪਰ ਸਵਾਦ ਇੰਨਾ ਕਿ ਪੁੱਛੋ ਹੀ ਨਾ ਕਿਸ ਤਰ੍ਹਾਂ ਦਾ ਬਣਿਆ। ਹੈਂਡ ਗ੍ਰਾਈਂਡਰ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਾਂਗੇ ਤੇ ਮੋਟਾ ਮੋਟਾ ਹੀ ਕਰਨਾ ਇਹਨੂੰ, ਬਹੁਤ ਜ਼ਿਆਦਾ ਬਰੀਕ ਨਹੀਂ ਆਪਾਂ ਕਰਨਾ। ਤੇ ਮੈਂ ਅੱਗੇ ਜਿੰਨਾ ਕਿ ਚਾਹੀਦਾ ਹੁੰਦਾ ਉਨਾ ਹੀ ਕਰਦੀ ਹੁੰਦੀ ਹਾਂ, ਪਰ ਅੱਜ ਸਾਗ ਕਿਤੇ ਬਾਹਰ ਵੀ ਜਾਣਾ ਸੀ ਆਪਣਾ। ਤੇ ਆਪਾਂ ਇਹਦੇ ਵਿੱਚ ਲਸਣ, ਤੇਲ ਗਰਮ ਕਰਿਆ, ਲਸਣ ਤੇ ਪਿਆਜ਼, ਤੇ ਆਪਾਂ ਹਰੇ ਪਿਆਜ਼ ਵੀ ਕੱਟ ਕੇ ਰੱਖ ਲਏ। ਹਰੇ ਪਿਆਜ਼ਾਂ ਦੀ ਵੀ ਆਪਾਂ ਵਰਤੋਂ ਕਰਾਂਗੇ ਕਿਉਂਕਿ ਖੇਤਾਂ ਵਿੱਚ ਹੁਣ ਪਿਆਜ਼ ਆਮ ਹੀ ਹੈ ਤੇ ਇਹਦੇ ਨਾਲ ਬਹੁਤ ਸਵਾਦ ਜਿਹੜਾ ਉਹ ਹੋਰ ਵੱਧ ਜਾਏਗਾ। ਉੱਧਰ ਆਪਾਂ ਸਾਗ ਨੂੰ ਦੇਖ ਲਿਆ ਹੈ ਵੀ ਲੂਣ ਘੱਟ ਹੈ ਜਾਂ ਮਿਰਚ ਘੱਟ ਹੈ। ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਨਮਕ ਹੋਣੀ ਪਾ ਦਾਂਗੇ, ਇਸ ਨਾਲ ਟਮਾਟਰ ਵੀ ਗਲ ਜਾਣਗੇ। ਤੇ ਆਲਣ ਆਪਾਂ ਉਦੋਂ ਹੀ ਪਾਉਂਦੇ ਹਾਂ ਤੜਕੇ ਵਿੱਚ। ਇੱਕ ਚਮਚ ਆਪਾਂ ਮੱਕੀ ਦਾ ਆਟਾ ਪਾਵਾਂਗੇ, ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਤੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ, ਫਿਰ ਸਾਗ ਪਾ ਦਾਂਗੇ। ਸਾਗ ਤੁਸੀਂ ਦੇਖਣ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਸਾਗ ਕਿੰਨਾ ਵਧੀਆ ਬਣਿਆ। ਜੇਕਰ ਸਾਡੀ ਵੀਡੀਓ ਦੇਖਣ ਤੱਕ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੀ ਸਾਗ ਗੁਣਾਂ ਨਾਲ, ਸਵਾਦ ਨਾਲ ਅਦਰਕ ਤੇ ਹਰਾ ਧਨੀਆ, ਅਦਰਕ ਕੱਦੂਕਸ਼ ਕੀਤਾ ਹੋਇਆ, ਅਦਰਕ ਆਪਾਂ ਐਂਡ ਤੇ ਹੀ ਪਾਉਣੇ ਆ। ਤੇ ਇਹ ਦੇਖੋ ਜੀ ਕਿੰਨਾ ਵਧੀਆ ਸਾਗ ਤਿਆਰ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।